ਜੀ ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਕਰਨ ਦੇ ਲਈ ਆਪਾਂ ਪਹੁੰਚੇ ਹੋਏ ਆ ਪਿੰਡ ਹਰੀਏ ਵਾਲੇ ਦੇ ਵਿੱਚ। ਮਾਲੇ ਪਿੰਡ ਦਾ ਇਹ ਗਵਾਂਢੀ ਪਿੰਡ ਆ ਮਿੱਤਰੋ, ਮੁੱਦਕੀ ਪਿੰਡ ਵੀ ਇਸ ਪਿੰਡ ਦੇ ਨਜ਼ਦੀਕ ਹੀ ਰਹਿ ਜਾਂਦਾ, 5 ਤੋਂ 7 ਕਿਲੋਮੀਟਰ ਦੀ ਦੂਰੀ ਆ ਇਸ ਪਿੰਡ ਤੋਂ। ਮੋਗੇ ਜ਼ਿਲ੍ਹੇ ਦਾ ਇਹ ਪਿੰਡ ਆ ਮਿੱਤਰੋ। ਤੇ ਜਿਹੜੇ ਘਰੋਂ ਆਪਾਂ ਵੀਡੀਓ ਕਰਨ ਲੱਗੇ ਆ, ਘਰੇਲੂ ਕਿਸਾਨ ਪਰਿਵਾਰ ਦੇ ਘਰੋਂ ਇੱਕ ਵੀਡੀਓ ਕਰਨ ਲੱਗੇ ਆ। ਤੀਜਾ ਸੂਆ ਮੱਝ ਸੂੰਦੀ ਆ। ਬਾਕੀ ਸਾਰੀ ਜਾਣਕਾਰੀ ਆ ਜਿਹੜੀ ਉਹ ਆਪਾਂ ਬਾਈਆਂ ਨਾਲ ਕਰ ਲੈਂਦੇ ਆ ਸਾਂਝੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ।
ਘਰ ਪਰਿਵਾਰ?
ਹਾਂਜੀ, ਠੀਕ ਹੈ ਜੀ।
ਜਿਹੜੀ ਆਪਾਂ ਮੱਝ ਵੇਚਣੀ ਕਿੰਨਵੇਂ ਸੂਏ ਆ ਜੀ?
ਇਹ ਜੀ ਦੋ ਸੂਏ ਸੂ ਪਈ ਆਪਣੇ ਕੋਲ, ਤੀਜੇ ਸੂਏ ਸੂਣਾ ਜੀ।
ਠੀਕ ਹੈ, ਤੀਜੇ ਸੂਏ ਹੁਣ ਇਸ ਵਾਰ ਸੂਣਾ ਇਹਨੇ।
ਹਾਂਜੀ।
ਤੇ ਜਿਹੜੇ ਇਹਦੇ ਦਿਨ ਬਾਕੀ ਆ, ਕਿੰਨੇ ਦਿਨ ਬਾਕੀ ਆ ਜੀ?
ਦਿਨ 10 ਕੁ ਰਹਿੰਦੇ ਜੀ।
ਠੀਕ ਹੈ ਜੀ, 10 ਦਿਨ ਬਾਕੀ ਆ।
ਹਾਂਜੀ ਹਾਂਜੀ।
ਤੇ ਟੀਕੇ ਤੋਂ ਕ੍ਰਾਸ ਹੋਈ ਸੀ ਜਾਂ ਸਾਹਨ ਤੋਂ ਹੋਈ ਸੀ?
ਨਹੀਂ, ਝੋਟੇ ਤੋਂ ਹੋਈ ਸੀ।
ਠੀਕ ਹੈ ਜੀ, ਇੱਥੋਂ ਆਪਣੇ ਪਿੰਡ ਹੀ ਸੀ ਸਾਹਨ?
ਹਾਂਜੀ, ਪਿੰਡ ਹੀ।
ਓਕੇ ਜੀ। ਲਓ ਵੀ ਮਿੱਤਰੋ, ਤੀਜਾ ਸੂਆ ਇਹਨੇ ਸੂਣਾ ਵਾ। ਝੋਟੇ ਤੋਂ ਮਿੱਤਰੋ ਕ੍ਰਾਸ ਹੋਈ ਸੀਗੀ।
ਮੋਹਰਾ ਨਸਲ ਦਾ ਝੋਟਾ ਸੀ।
ਠੀਕ ਹੈ ਜੀ, ਮੋਹਰਾ ਨਸਲ ਦੇ ਝੋਟੇ ਤੋਂ ਮਿੱਤਰੋ ਕ੍ਰਾਸ ਹੋਈ ਸੀ। ਤੋਰ ਦਈਏ ਇੱਕ ਵਾਰ ਜੀ, ਮਾੜੀ ਜੀ ਤੋਰ ਦਿਓ, ਕੱਢ ਦਿਓ ਬਾਹਰ ਨੂੰ। ਸਿੰਗਾ ਸੁੰਗਾ ਦੀ ਤੁਸੀਂ ਦੇਖ ਸਕਦੇ ਹੋ ਮਿੱਤਰੋ, ਚੰਗੀ ਬਣਾਵਟ ਆ। ਲੇਵੇ ਲੂਵੇ ਦੀ ਤਿਆਰੀ ਤੁਹਾਨੂੰ ਦਿਖਾ ਦਿੰਨੇ ਆ। 10 ਦਿਨ ਬਾਕੀ ਆ, ਉਸ ਹਿਸਾਬ ਨਾਲ ਲੇਵੇ ਦੀ ਤਿਆਰੀ ਹੋਰ ਵੀ ਚੰਗੀ ਕਰ ਜੂਗੀ। ਲੇਵੇ ਦੇ ਵਿੱਚ ਵੇਖੋ ਤੁਸੀਂ, ਥਣਾਂ ਥੁਣਾਂ ਦਾ ਗੈਪ ਬਹੁਤ ਚੰਗਾ ਵਾ। ਲੇਵੇ ਦੀ ਜਿਹੜੀ ਤਿਆਰੀ ਆ ਸਟਾਰਟਿੰਗ ਚੰਗੀ ਕੀਤੀ ਹੋਈ ਆ। 10 ਦਿਨ ਬਾਕੀ ਆ, ਉਸ ਹਿਸਾਬ ਦੇ ਨਾਲ ਬਹੁਤ ਸੋਹਣੀ ਤਿਆਰੀ ਕਰ ਜੂਗੀ। ਤੁਸੀਂ ਦੇਖ ਸਕਦੇ ਹੋ ਵਲ ਢਿੱਲਾਂ ਜਿੰਨੀਆਂ ਵੀ ਹੈਗੀਆਂ ਇਹਨੇ ਕੱਢ ਕੇ ਫੇਰ ਸੂਣਾ ਵਾ ਮਿੱਤਰੋ। 10 ਦਿਨਾਂ ਦੇ ਵਿੱਚ ਚੰਗੀ ਭਰ ਜਾਣਾ ਵਾ ਇਹਨੇ। ਤੇ ਮੁੱਲ ਕੀ ਰਹੂਗਾ ਬਾਈ ਜੀ ਆਪਣਾ?
ਮੁੱਲ ਜੀ ਲੱਖ ਰੁਪਈਆ ਹੀ ਆਪਣਾ
ਮੁੱਲ 1 ਲੱਖ ਰੁਪਈਆ ਮਿੱਤਰੋ। ਜਿਹੜੇ ਵੀਰ ਨੂੰ ਮੱਝ ਚੰਗੀ ਲੱਗਦੀ ਆ, ਮੁੱਲ ਵੀਡੀਓ ਦੇ ਵਿੱਚ ਕੀਤਾ ਹੋਇਆ ਬਾਈਆਂ ਨੇ। ਨੰਬਰ ਆਪਾਂ ਲੈ ਲੈਨੇ ਆ ਬਾਈਆਂ ਤੋਂ। ਨੰਬਰ ਦੱਸ ਦਈਏ ਜੀ ਆਪਣਾ।
99 51 96 7 96 729 729।
99149 96 96729। ਇੱਕ ਵਾਰੀ ਹੋਰ ਬੋਲ ਦਈਏ ਜੀ।
99 51 96 729।
ਹਾਂਜੀ। ਲਓ ਵੀ ਮਿੱਤਰੋ, ਬਾਈਆਂ ਦਾ ਨੰਬਰ ਜਿਹੜਾ ਸਕਰੀਨ ਦੇ ਉੱਤੇ ਵੀ ਲੱਗਾ ਵਾ ਤੇ ਆਪਾਂ ਵੀਡੀਓ ਦੇ ਵਿੱਚ ਵੀ ਬੁਲਾ ਦਿੱਤਾ ਵਾ।
ਕਾਲੀ ਤੂੰ ਵੀ ਨੰਬਰ ਦੇ ਆਉਂਦਾ ਓਏ। ਕਾਲੀ ਨੰਬਰ ਦੇਈ।
ਜਿਹੜੇ ਬਾਈ ਨੂੰ ਚੰਗੀ ਲੱਗਦੀ ਆ ਉਹ ਬਾਈ ਫੋਨ ਕਰ ਲਿਓ।
ਉਹਨਾਂ ਯਾਰ ਦੋ ਨੰਬਰ ਦੇਣੇ ਆ।
ਕੋਈ ਚੱਕਰ ਨਹੀਂ ਗਾ ਵੀਰੇ, ਇੱਕ ਇੱਕ ਲੱਗਿਆ ਰਹਿੰਦਾ, ਕੋਈ ਟੈਨਸ਼ਨ ਨਹੀਂ। ਚੰਗੀ ਲੱਗਦੀ ਆ ਮੱਝ ਮਿੱਤਰੋ, ਖਰੀਦ ਲਿਓ। 1 ਲੱਖ ਰੁਪਈਆ ਮੁੱਲ ਆ। ਬਾਕੀ ਜਾਣਕਾਰੀ ਜਿੰਨੀ ਵੀ ਤੁਸੀਂ ਕਰਨੀ ਆ, ਫੋਨ ਨੰਬਰ ਉੱਪਰ ਆ। ਧੰਨਵਾਦ।